Akali Dal ਨੂੰ ਵੱਡਾ ਝਟਕਾ, ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਲ। ਲੱਖਾ ਸਿਧਾਣਾ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਬਠਿੰਡਾ ਤੋਂ ਐਲਾਨਿਆ ਉਮੀਦਵਾਰ। ਪੰਜਾਬ 'ਚ ਮੌਸਮ ਨੇ ਲਈ ਕਰਵਟ, ਕਈ ਇਲਾਕਿਆਂ ਵਿੱਚ ਭਾਰੀ ਮੀਂਹ, ਆਈਐਮਡੀ ਵੱਲੋਂ ਅਲਰਟ ਜਾਰੀ। ਚਰਨਜੀਤ ਸਿੰਘ ਚੰਨੀ ਨੇ ਸੁਸ਼ੀਲ ਕੁਮਾਰ ਰਿੰਕੂ ਤੇ ਕੱਸਿਆ ਤੰਜ, ਕਿਹਾ ਪਹਿਲਾਂ ਬੇਬੇ ਨੇ ਜੱਟ ਕਰ ਲਈ, ਫੇਰ ਕਰ ਲਿਆ ਦਰਜੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਜਲੰਧਰ ਦੀ ਆਦਮਪੁਰ ਸੀਟ ਤੋਂ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਪਵਨ ਕੁਮਾਰ ਟੀਨੂ ਨੂੰ ਜਲੰਧਰ ਦੀ ਲੋਕ ਸਭਾ ਸੀਟ ਤੋਂ ਉਮੀਦਵਾਰ ਬਣਾ ਸਕਦੀ ਹੈ। ਉਧਰ ਅਕਾਲੀ ਦਲ ਨੇ ਆਖਿਆ ਕਿ ਪਾਰਟੀ ਨੂੰ ਇਸ ਨਾਲ ਕੋਈ ਫਰਕ ਨਹੀਂ ਪਵੇਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਮਾਜ ਸੇਵੀ ਲੱਖਾ ਸਿਧਾਣਾ ਨੂੰ ਬਠਿੰਡਾ ਤੋਂ ਉਮੀਦਵਾਰ ਐਲਾਨ ਕਰ ਦਿੱਤਾ ਹੈ। ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਇਸ ਦਾ ਐਲਾਨ ਕੀਤਾ ਹੈ। ਦੱਸ ਦੇਈਏ ਕਿ ਲੱਖਾ ਸਿਧਾਣਾ ਦੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀ ਚਰਚਾ ਸੀ, ਪਰ ਉਹ ਪਿਛਲੇ ਕਈ ਦਿਨਾਂ ਤੋਂ ਇਲਾਕੇ ਵਿੱਚ ਸਰਗਰਮ ਨਜ਼ਰ ਆ ਰਹੇ ਸਨ। ਹੁਣ ਅਕਾਲੀ ਦਲ ਅੰਮ੍ਰਿਤਸਰ ਨੇ ਲੱਖਾ ਸਿਧਾਣਾ ਨੂੰ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਹੈ। ਚੇਤੇ ਰਹੇ ਕਿ ਲੱਖਾ ਸਿਧਾਣਾ ਨੇ ਹਲਕਾ ਮੌੜ ਤੋਂ ਪੰਜਾਬ ਵਿਧਾਨ ਸਭਾ ਚੋਣ ਵੀ ਲੜੀ ਸੀ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪੰਜਾਬ ਅਤੇ ਚੰਡੀਗੜ੍ਹ ਵਿੱਚ ਮੌਸਮ ਨੇ ਕਰਵਟ ਲੈ ਲਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹ ਸਿਲਸਿਲਾ ਅਗਲੇ ਦਿਨਾਂ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਉੱਤਰੀ ਭਾਰਤ ਸਮੇਤ ਦੇਸ਼ ਦੇ ਕਈ ਹਿੱਸਿਆਂ ਵਿੱਚ ਕੁਝ ਦਿਨਾਂ ਤੱਕ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਵਿਭਾਗ ਨੇ ਅਗਲੇ ਕੁਝ ਦਿਨਾਂ ਵਿੱਚ ਕਈ ਰਾਜਾਂ ਵਿੱਚ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਹਾਲਾਂਕਿ ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਉੱਤਰੀ ਭਾਰਤ ਦੇ ਕੁਝ ਰਾਜਾਂ ਵਿੱਚ ਮੌਸਮ ਬਹੁਤ ਤੇਜ਼ੀ ਨਾਲ ਬਦਲ ਸਕਦਾ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਮ ਆਦਮੀ ਪਾਰਟੀ ਤੇ ਤੰਜ ਕੱਸਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਲੋਕਾਂ ਨਾਲ ਧੋਖਾ ਕਰ ਰਹੀ ਹੈ। ਰਿੰਕੂ ਦਾ ਨਾਂ ਲਏ ਬਿਨਾਂ ਚੰਨੀ ਨੇ ਕਿਹਾ ਕਿ ਜਦੋਂ ਕੋਈ ਆਗੂ ਦੂਜੀ ਪਾਰਟੀ ਛੱਡ ਕੇ ਆਪ ਵਿੱਚ ਸ਼ਾਮਲ ਹੁੰਦਾ ਹੈ ਤਾਂ ਉਸ ਨੂੰ ਕ੍ਰਾਂਤੀਕਾਰੀ ਕਹਿੰਦੇ ਹਨ ਤੇ ਨਾਲ ਹੀ ਜਦੋਂ ਉਹ ਪਾਰਟੀ ਛੱਡ ਜਾਂਦਾ ਹੈ ਤਾਂ ਉਸ ਨੂੰ ਪਾਰਟੀ ਦਾ ਗੱਦਾਰ ਕਿਹਾ ਜਾਂਦਾ ਹੈ। ਇਸ ਦੇ ਨਾਲ ਹੀ ਚੰਨੀ ਨੇ ਸੁਸ਼ੀਲ ਕੁਮਾਰ ਰਿੰਕੂ ਤੇ ਵੱਡੇ ਨਿਸ਼ਾਨੇ ਸਾਧੇ।
ਦੇਖੋ, ਕੁਝ ਦਿਨ ਤਾਂ ਲੱਗਦੇ ਹੀ ਹੈ। ਕਾਂਗਰਸ ਪਾਰਟੀ ਨੇ ਟਿਕਟਾਂ ਵੰਡਣੀਆਂ ਤਾਂ ਉਹ ਪੜਚੋਲ ਕਰਨ ਦੇ ਵਿੱਚ ਕੌਣ ਮੰਗਦਾ, ਕ- ਕਾਫੀ ਲੋਕ ਚਾਹੁੰਦੇ ਆ ਕਿ ਮੈਨੂੰ ਮਿਲੇ, ਮੈਨੂੰ ਮਿਲੇ। ਆਖਰ ਪਾਰਟੀ ਨੇ ਜਦ ਨਤੀਜੇ ਤੇ ਪਹੁੰਚਣਾ ਕੁਝ ਟਾਈਮ ਲੱਗ ਜਾਂਦਾ। ਕੋਈ ਗੱਲ ਨਹੀਂ, ਦੋ ਚਾਰ ਦਿਨਾਂ 'ਚ ਹੋ ਜਾਣਗੇ।
और दूसरी बात की जाए, आप लगातार जालंधर में जो मीटिंग वगैरह कर रहे हो, लेकिन जो चौधरी परिवार है, खासकर विक्रम चौधरी, वो आपके खिलाफ जो अभी भी बयानबाजी कर रहे हैं। हालांकि आपने स्टेटमेंट दी थी कि जब ये विधायक जीते थे तो आपके पास मिलने आए थे, हालांकि आपसे मिले नहीं थे। जब आपने इलेक्शन में इतनी मदद की, फिर ऐसा क्या कारण है आपके खिलाफ जो लगातार स्टेटमेंट दे रहे हैं? और एक स्टेटमेंट उन्होंने ये भी दी है कि आप अ, डेरों में जा रहे हैं, धार्मिक जगह अपना पश्चाताप करने जा रहे हो, प्रायश्चित करने जा रहे हो।
ਚਲੋ ਖੈਰ, ਮੈਂ ਮਰਿਆਦਾ ਦੇ ਵਿੱਚ ਰਹਿਣ ਵਾਲਾ ਬੰਦਾ ਹੈ, ਤਾਂ ਮੈਂ ਕਦੇ ਲਕਸ਼ਮਣ ਰੇਖਾ ਪਾਰ ਨਹੀਂ ਕਰਦਾ। ਇਸ ਕਰਕੇ ਜੋ ਮੇਰੀ ਪਾਰਟੀ ਦਾ ਬੰਦਾ ਕੋਈ ਕੁਝ ਬੋਲਦਾ, ਮੈਂ ਉਹਦਾ ਜਵਾਬ ਦੇਣਾ ਨਹੀਂ ਹੈ ਜਦੋਂ ਤੱਕ ਬੰਦਾ ਪਾਰਟੀ ਦੇ ਵਿੱਚ।
लेकिन उनकी तरफ से आपकी विरोध जो है लगातार देखने को मिल रहा है, तो कारण क्या रहे हैं इसका?
ਮੇਰਾ ਵਿਰੋਧ ਕਰਨਾ ਜੇ ਕੋਈ ਕਰਦਾ ਹੈ ਤਾਂ ਉਹ ਉਹਦਾ ਕਿਰਦਾਰ ਹੈ, ਮੈਂ ਨਹੀਂ ਵਿਰੋਧ ਨੂੰ ਮੰਨਦਾ ਤਾਂ ਇਹ ਮੇਰਾ ਕਿਰਦਾਰ ਹੈ।
लेकिन ये आपने उनकी इतनी मदद की, उसके बाद वो आपका विरोध कर रहे हैं। हालांकि अभी टिकट अनाउंस नहीं हुई है, क्योंकि चर्चा तो यही है कि आपको टिकट मिलेगी।
ਜਦ ਪਾਣੀ ਆਏਗਾ ਫਿਰ ਮੋਜੇ ਖੋਲਾਂਗੇ, ਅਜੇ ਪਾਣੀ ਆਇਆ ਨਹੀਂ ਹੈ। ਟਿਕਟ ਜਿਹਨੂੰ ਹੋਏਗੀ ਆਪਾਂ ਉਹਦੇ ਨਾਲ ਚੱਲਣਾ।
क्योंकि सीएम साहब ने भी सोलह तारीख को ऐलान किया है कि लुधियाना और जालंधर में वो अपने जो उम्मीदवार का ऐलान करेंगे। ऐसे में लग रहा है कि आपके खिलाफ कोई बड़ा चेहरा लेकर आ सकती है?
ਨਹੀਂ, ਮੇਰਾ ਤਾਂ ਜੇ ਟਿਕਟ ਨਹੀਂ ਡਿਕਲੇਅਰ ਹੋਇਆ।
तो हो तो जाना।
ਉਹ ਨਾ ਉਹ ਜਿਹਨੂੰ ਲਿਆਉਣਾ ਲਿਆਉਣ। ਐਕਚੁਅਲੀ ਕਿਆ ਹੈ ਕਿ ਉਹ ਜਦ ਉਹਨਾਂ ਤੋਂ ਕੋਈ ਜਾਂਦਾ ਤਾਂ ਉਹਨੂੰ ਗੱਦਾਰ ਦੱਸਦੇ ਆ, ਜਦ ਉਹਨਾਂ ਦੇ ਵਿੱਚ ਕੋਈ ਆਉਂਦਾ ਤਾਂ ਉਹਨੂੰ ਇਨਕਲਾਬੀ ਦੱਸਦੇ ਆ। ਹੁਣ ਦੇਖਦੇ ਹੋ ਕਿਹੜਾ ਨਵਾਂ ਇਨਕਲਾਬੀ ਲੱਭ ਕੇ ਲਿਆਉਂਦੇ ਆ ਜਿਹੜੇ ਨੇ ਬਾਅਦ ਚ ਗੱਦਾਰ ਬਣਨਾ ਹੋਵੇ।
रिंकू भी लगातार ये बयानबाजी कर रहे हैं कि आप अपनी ईमानदारी का स्टैंड बताइए, क्योंकि आपके जो रिश्तेदार थे वो तो ईडी की गिरफ्त में रहे, जेल काट कर आए और आप पे भी शिकंजा कसा हुआ है।
ਦੇਖੋ, ਰਿੰਕੂ ਦਾ ਤਾਂ ਇਹ ਹਾਲਤ ਹੈ, ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫਿਰ ਕਰ ਲਿਆ ਦਰਜੀ, ਅੱਜ ਕੱਲ੍ਹ ਬੇਬੇ ਮੀਮਜ਼ਾਦੇ ਨਾਲ, ਕੱਲ੍ਹ ਨੂੰ ਪਤਾ ਨਹੀਂ ਕੀ ਕਰਦੀ। ਰਿੰਕੂ ਦਾ ਕਿਆ ਪਤਾ ਤਿੰਨ ਜਗ੍ਹਾ ਟੱਪ ਕੇ ਆਇਆ ਵਾ, ਕੱਲ੍ਹ ਨੂੰ ਉਹਨੇ ਕਿਆ ਕਰਨਾ।
ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ, ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, ਉਨੱਤੀ ਹਜ਼ਾਰ ਦੇ ਕਰੀਬ ਉਦੋਂ ਵੋਟ ਪਈ ਸੀ। ਅਹ ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਕਾਂਗਰਸ, ਉਹ ਵੀਹ ਹਜ਼ਾਰ ਤੇ ਜਾਂ ਪੰਦਰਾਂ ਤੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ, ਉਸੇ ਦੀ ਲੜ ਰਹੇ ਹਾਂ। ਹਾਲਾਂਕਿ ਅੱਜ ਵੀ ਬਹੁਤ ਧਿਰਾਂ ਐਸੀਆਂ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਆ। ਮੈਂ ਕਿਹਾ ਨਹੀਂ, ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ। ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਨੂੰ ਪੰਜਾਬ ਹੁਣ ਵਧ ਰਿਹਾ। ਇਹ ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ, ਬਾਹਰ ਵੀ, ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਹੋਵੇ ਫਿਰੋਜ਼ਪੁਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ।
ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ, ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ। ਉਧਰਲੇ ਜਿਹੜੇ ਮੁਸਲਮਾਨ ਨੇ, ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਇੱਧਰ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨ ਕਰਨ ਆ ਸਕਣ। ਸਾਡੇ ਬਹੁਤ ਪੁਰਾਤਨ ਜਿਹੜੇ ਸਾਡੇ ਲੋਕ ਨੇ, ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ। ਜਿਹੜੇ ਬਜ਼ੁਰਗ ਜਿਉਂਦੇ ਆ, ਆਪਣੇ ਪੁਰਾਣੇ ਘਰਾਂ ਨੂੰ ਦੇਖਣਾ ਚਾਹੁੰਦੇ ਆ, ਉਧਰੋਂ ਉੱਜੜ ਕੇ ਆਏ, ਉਹ ਇੱਧਰ ਆਉਣਾ ਚਾਹੁੰਦੇ ਆ, ਇਹ ਖੁੱਲ੍ਹਣਾ ਚਾਹੀਦਾ।
ਜਿਸ ਤਰੀਕੇ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਇੱਕ ਜਾਲੀ ਗਵਾਹ ਬਣਾ ਕੇ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਐਫ ਆਈ ਆਰ ਤੋਂ ਜੇਲ੍ਹ 'ਚ ਦਿੱਤਾ, ਵੱਡੇ ਵੱਡੇ ਲੀਡਰਾਂ ਨੂੰ ਜੇਲ੍ਹ 'ਚ ਦਿੱਤਾ ਤੇ ਵੱਡੇ ਵੱਡੇ ਘੁਟਾਲਿਆਂ ਨੂੰ ਦਬਾ ਕੇ ਬੀਜੇਪੀ 'ਚ ਉਹੋ ਜਿਹੇ ਪੋਲੀਟੀਸ਼ੀਅਨ ਨੂੰ ਸ਼ਾਮਲ ਕਰ ਰਹੀ ਆ, ਉਸ ਚੀਜ਼ ਦੇ ਲੋਕ ਅਸੀਂ ਜਿਹੜੇ ਇਕੱਠੇ ਹੋਏ ਆ ਤੇ ਅਸੀਂ ਬੀਜੇਪੀ ਸਰਕਾਰ ਦੀ ਇਸ ਤਾਨਾਸ਼ਾਹ ਦੇ, ਦੇਸ਼ ਦੇ ਸੰਵਿਧਾਨ ਨੂੰ ਮੋਡੀਫਾਈ ਕਰਨ ਦੇ ਤੇ ਤੋੜ ਮਰੋੜ ਕੇ ਇੱਕ ਨਵੇਂ ਤਰੀਕੇ ਨਾਲ ਜਿਹੜੀ ਇਹਨਾਂ ਦੀ ਚਾਲ ਚੱਲ ਰਹੀ ਹੈ, ਅਸੀਂ ਉਹਦੀ ਸਖਤ ਜਿਹੜੀ ਹੈ ਆਲੋਚਨਾ ਕਰਦੇ ਹਾਂ।
ਮੈਮ, ਬੀਜੇਪੀ ਦੀ ਜੇਕਰ ਗੱਲ ਕਰੀਏ, ਬੀਜੇਪੀ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮਸਲੇ ਨੂੰ ਲੈ ਕੇ। ਤੁਹਾਨੂੰ ਲੱਗਦਾ ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਉੱਪਰ ਕੋਈ ਫਰਕ ਪੈਂਦਾ ਹੋਇਆ ਨਜ਼ਰ ਆਊਗਾ?
ਨਹੀਂ, ਫਰਕ ਤੇ ਉਹਨਾਂ ਤੇ ਖੁਦ ਤੇ ਪੈ ਰਿਹਾ ਨਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਛਵੀ ਹੈ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਬੀਜੇਪੀ ਦਾ ਆਪਣਾ ਜਿਹੜਾ ਪੈਰਾਂ ਤੇ ਕੁਹਾੜੀ ਮਾਰੀ ਉਹਨਾਂ ਨੇ ਜੇਲ੍ਹ ਦੇ ਵਿੱਚ ਪਾ ਕੇ, ਤੇ ਵੱਡੇ ਵੱਡੇ ਬਹੁਤ ਘੁਟਾਲੇਬਾਜ਼ ਨੇ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ, ਸੈਂਕੜਾਂ ਕਰੋੜਾਂ ਦੇ ਘੁਟਾਲੇ ਕੀਤੇ ਨੇ, ਜਿਨ੍ਹਾਂ ਜਿਹੜੇ ਕਿ ਆਜ਼ਾਦ ਘੁੰਮ ਰਹੇ ਨੇ ਜਾਂ ਬੀਜੇਪੀ ਨੂੰ ਫੰਡ ਦੇ ਰਹੇ ਨੇ। ਤੇ ਇਸ ਤਰੀਕੇ ਦਾ ਜਿਹੜਾ ਤਾਨਾਸ਼ਾਹ ਹੈ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਜਿਹੜਾ ਜੇਲ੍ਹਾਂ ਦਾ ਇਹ ਜ਼ੁਲਮ ਦਾ ਜਿਹੜਾ ਜਵਾਬ ਆ, ਲੋਕ ਵੋਟ ਨਾ ਦੇਣ ਨੂੰ ਤਿਆਰ ਨੇ। ਤੇ ਅਸੀਂ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ, ਉਹਨਾਂ ਦੇ ਬਣਾਏ ਹੋਏ ਪਵਿੱਤਰ ਸੰਵਿਧਾਨ ਨੂੰ ਬਚਾਉਣ ਲਈ ਜੋ ਕਰਨਾ ਪਿਆ ਉਹ ਕਰਾਂਗੇ।
ਬੀਜੇਪੀ ਵੱਲੋਂ ਅੱਜ ਜਿਹੜਾ ਚੋਣ ਮੈਨੀਫੈਸਟੋ ਵੀ ਜਾਰੀ ਕੀਤਾ ਗਿਆ, ਕਿਵੇਂ ਦੇਖਦੇ ਹੋ ਤੁਸੀਂ?
ਇਹਨਾਂ ਨੇ ਤਾਂ ਪਹਿਲਾਂ ਦਸ ਦਸ ਲੱਖ ਖਾਤਿਆਂ 'ਚ ਵੀ ਪਾਉਣਾ ਸੀ, ਇਹਨਾਂ ਨੇ ਤਾਂ ਬੜਾ ਕੁਝ ਕਰਨਾ ਸੀ। ਇਹਨਾਂ ਦੇ ਜਿਹੜੇ ਵਾਅਦੇ ਨੇ ਉਹ ਸਾਰਾ ਦੇਸ਼ ਜਾਣਦਾ ਹੀ ਹੈ ਕਿ ਇਹਨਾਂ ਦਾ ਇੱਕ ਹੀ ਕੰਮ ਹੈ, ਫੁੱਟ ਪਾਓ ਤੇ ਰਾਜ ਕਰੋ। ਇਹਨਾਂ ਨੇ ਇਹ ਸਾਡਾ ਜਿਹੜਾ ਸੰਵਿਧਾਨ ਆ ਦੇਸ਼ ਦਾ, ਇਹ ਬਰਾਬਰੀ ਦੀ ਗੱਲ ਕਰਦਾ, ਸਾਰੇ ਧਰਮਾਂ ਦੀ, ਸਾਰੇ ਲੋਕਾਂ ਦੀ, ਹਰ ਇੱਕ ਦੀ ਉਹ ਬਰਾਬਰੀ ਦੀ ਗੱਲ ਕਰਦਾ, ਪਰ ਇਹਨਾਂ ਨੇ ਫੁੱਟ ਪਾਓ ਤੇ ਰਾਜ ਕਰੋ ਹੀ ਕਰਨਾ ਹੈ। ਤੇ ਇਹ ਵੀ ਡਰ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਲੋਕਤੰਤਰ ਨੂੰ ਖਤਮ ਕਰਕੇ ਵੋਟ ਪਾਉਣ ਦਾ ਅਧਿਕਾਰ ਵੀ ਖੋਹ ਸਕਦੇ ਨੇ ਲੋਕਾਂ ਤੋਂ, ਤੇ ਦੇਸ਼ 'ਚ ਵੋਟਾਂ ਤੋਂ ਬਿਨਾਂ ਇਹ ਜਿਹੜੀ ਕੇਂਦਰ 'ਚ ਆਪਣੀ ਸਰਕਾਰ ਰੱਖਣ ਦੀ ਚਾਲ ਚੱਲ ਸਕਦੇ ਨੇ। ਸੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਸਹੀ ਸਰਕਾਰ ਚੁਣਨ ਦੀ ਲੋੜ ਆ। ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਹੈ, ਮੈਨੂੰ ਪੂਰੀ ਉਮੀਦ ਹੈ ਵੀ ਜਿਹੜੇ ਪੰਜਾਬ ਦੇ ਲੋਕ ਨੇ ਤੇ ਪੂਰੇ ਦੇਸ਼ ਤੋਂ ਜਿਹੜੇ ਲੋਕ ਨੇ, ਉਹ ਸਾਡੇ ਦੇਸ਼ ਦੀ ਜਿਹੜੀ ਵੱਖ-ਵੱਖ ਰਾਜਾਂ ਦਾ ਮਿਲਿਆ ਬਣਿਆ ਹੋਇਆ ਇੱਕ ਦੇਸ਼ ਹੈ, ਤੇ ਉਸ ਚੀਜ਼ ਨੂੰ ਸਮਝਦੇ ਹੋਏ ਇੱਕ ਚੰਗੀ ਸਰਕਾਰ, ਚੰਗੀ ਨੀਅਤ ਵਾਲੀ ਸਰਕਾਰ ਨੂੰ ਚੁਣਨਗੇ।
ਮਨੀਸ਼ ਤਿਵਾੜੀ ਜੀ ਨੂੰ ਚੰਡੀਗੜ੍ਹ ਤੋਂ ਸੀਟ ਦਿੱਤੀ ਗਈ ਹੈ ਜੀ, ਕਿਵੇਂ?
ਜਿਹਨੂੰ ਮਰਜ਼ੀ ਦੇ ਦੇਣ ਜੀ, ਸਭ ਦੀ ਸਭ ਨੂੰ ਬੈਸਟ ਵਿਸ਼ੇਸ ਨੇ, ਗੁੱਡ ਲੱਕ ਹੈ।